ਹੁਣ ਜਿਹੜੇ ਅੱਜ ਇਹ ਕਹਿ ਰਹੇ ਨੇ ਕਿ ਬਹੁਤ ਵੱਡਾ ਮੁੱਦਾ ਹੈ, ਇਹਦਾ ਮਤਲਬ ਸਰਕਾਰ ਦੀ ਬੋਲੀ ਹੈ, ਸਰਕਾਰ ਦੀ ਝੋਲੀ 'ਚ ਬਹਿ ਕੇ ਬੋਲ ਰਹੇ ਨੇ। ਜਿਹੜੇ ਸਰਕਾਰ ਦੇ ਦੱਲੇ ਨੇ, ਉਹ ਅੰਦੋਲਨਕਾਰੀਆਂ ਨੂੰ ਇਹ ਕਹਿ ਰਹੇ ਨੇ ਕਿ ਸਰਕਾਰ ਦੇ ਦੱਲੇ ਨੇ, ਇਹ ਉਹਨਾਂ ਨੂੰ ਕਹਿ ਰਹੇ ਨੇ। ਯੂਪੀ ਦੇ ਅੰਦਰ ਜਿਸ ਵੇਲੇ ਲਖੀਮਪੁਰ ਦਾ ਕਾਂਡ ਵਾਪਰਿਆ, ਕਿਸਾਨਾਂ ਨੂੰ ਇਨਸਾਫ ਨਹੀਂ ਮਿਲਿਆ, ਅਸੀਂ ਉਹ ਇਨਸਾਫ ਦਿਵਾਉਣ ਲਈ ਅੱਜ ਬੈਠੇ ਹਾਂ। ਤੇਰੀ ਯੂਪੀ ਦੇ ਕਿਸਾਨਾਂ ਨੂੰ ਇਨਸਾਫ ਦਿਵਾਉਣ ਲਈ ਯਾਰ ਬੈਠੇ ਹਾਂ, ਤੂੰ ਤਾਂ ਬਹਿ ਜਾ, ਤੂੰ ਤਾਂ ਕੋਈ ਮੋਰਚਾ ਨੱਪ ਲਾ। ਤੂੰ ਅੱਜ ਸਰਕਾਰ ਦੀ ਝੋਲੀ 'ਚ ਵੜਿਆ ਬੈਠਾ ਹੈ। ਤੇਰੀ ਭਾ ਜਥੇਬੰਦੀ ਦਾ ਪ੍ਰਧਾਨ ਇਹ ਕਹਿੰਦਾ ਹੈ, ਬੀਜੇਪੀ ਦੀ ਜਿਹੜੀ ਸੰਕਲਪ ਯਾਤਰਾ ਹੈ ਉਹਦਾ ਹਿੱਸਾ ਬਣ ਕੇ ਚੱਲਦਾ ਹੈ, ਤੇ ਇਹ ਕਹਿੰਦਾ ਵੀ ਇਸ ਵਾਰ ਤੋਂ ਬਈ ਬੀਜੇਪੀ ਫਿਰ ਜੀਤੇਗੀ, ਤਾਂ ਫਿਰ ਕੀ ਮਤਲਬ ਨਿਕਲਦਾ ਹੈ, ਕੀ ਰਿਜ਼ਲਟ ਨਿਕਲਦਾ ਹੈ ਕਿ dalewal ਪਹਿਲਾਂ ਇਸ ਗੱਲ ਦੀ ਗਲਤੀ ਮੰਨੇ ਕਿ ਮੈਂ ਐਸਕੇਐਮ ਨਾਨ ਪੋਲੀਟੀਕਲ ਬਣਾਇਆ, ਮੈਂ ਗਲਤ ਕੀਤਾ। ਯਾਰ ਮੈਂ ਗਲਤ ਕੀਤਾ ਹੈ ਯਾਰ, ਐਸਕੇਐਮ ਨੂੰ ਨੂੰ ਰਾਜਨੀਤਿਕ ਪਾਰਟੀਆਂ ਬਣਾ ਕੇ ਬੇੜਾ ਤਾਂ ਗਰਕ ਤੁਸੀਂ ਕੀਤਾ। ਅਸੀਂ ਉਸ ਸੰਵਿਧਾਨ ਨੂੰ, ਉਸ ਸਿਧਾਂਤ ਨੂੰ, ਜਿਹੜੇ ਸਿਧਾਂਤ ਤੇ ਅੰਦੋਲਨ ਸ਼ੁਰੂ ਹੋਇਆ ਸੀ, ਅਸੀਂ ਤਾਂ ਉਹਨੂੰ ਬਚਾ ਕੇ ਅੱਗੇ ਲਿਜਾ ਲਿਜਾਣ ਦੀ ਦਾ ਯਤਨ ਕਰ ਰਹੇ ਹਾਂ। ਜਿਹੜੇ ਲੋਕਾਂ ਨੇ ਸ਼ਰੇਆਮ ਕਿਹਾ ਹੈ ਕਿ ਅਗਰ ਤੁਸੀਂ ਕਿਸਾਨ ਦੀ ਕਰਜ਼ ਮੁਕਤੀ ਦੀ ਗੱਲ ਕਰਨੀ ਆ ਤਾਂ ਫਿਰ ਅਸੀਂ ਸੋਚਾਂਗੇ ਵੀ ਅਸੀਂ ਐਸਕੇਐਮ ਨਾਲ ਰਹਿਣਾ ਹੈ ਕਿ ਨਹੀਂ ਰਹਿਣਾ, ਤੇ ਇਹਦਾ ਕੀ ਰਿਜ਼ਲਟ ਨਿਕਲਦਾ, ਕੀ ਅਰਥ ਨਿਕਲਦਾ ਇਹਦਾ ਕਿ ਕਿਸਾਨ ਦੀ ਕਰਜ਼ ਮੁਕਤੀ ਨਹੀਂ ਚਾਹੁੰਦੇ। ਤੇ ਜੇ ਕਿਸਾਨ ਦੀ ਕਰਜ਼ ਮੁਕਤੀ ਨਹੀਂ ਚਾਹੁੰਦੇ ਤਾਂ ਫਿਰ ਇਹਦਾ ਮਤਲਬ ਕਿਸਾਨ ਦੀ ਜ਼ਮੀਨ ਕਰਜ਼ੇ ਨਾਲ ਹੀ ਕਿਸਾਨ ਦੀ ਜ਼ਮੀਨ ਜਾਣੀ ਹੈ। ਇਹਦਾ ਮਤਲਬ ਤੁਸੀਂ ਲੁਕਵੇਂ ਰੂਪ ਦੇ ਵਿੱਚ ਭੇੜੀਆਂ ਦੇ ਰੂਪ 'ਚ ਬੈਠੇ ਹੋ ਕਿ ਕਿਸਾਨ ਦੀ ਕਿਵੇਂ ਜ਼ਮੀਨ ਜਾਵੇ ਤੇ ਕਿਵੇਂ ਇਹਨੂੰ ਅਸੀਂ ਹੜੱਪ ਕਰੀਏ। ਅਸੀਂ ਬਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ, ਉਹਨਾਂ ਦਾ ਇਤਿਹਾਸ ਗਵਾਹ ਹੈ ਕਿ ਉਹ ਉੱਥੋਂ ਜੇਲ੍ਹਾਂ ਚੋਂ ਮਾਫੀਨਾਮੇ ਮੰਗ ਕੇ ਇਹਨਾਂ ਦੇ ਮੁਖੀ ਛੁੱਟ ਕੇ ਆਏ ਨੇ। ਯਾਰ ਜਿਹੜੇ ਤੁਸੀਂ ਮਾਫੀਆਂ ਮੰਗ ਕੇ ਛੁੱਟ ਕੇ ਆਏ, ਦੇਸ਼ ਦਾ ਤਿਰੰਗਾ ਜਿਹੜਾ ਮਿਲਿਆ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਜਿਹੜਾ ਮਿਲਿਆ, ਉਹਨੂੰ ਤੁਸੀਂ ਆਪਦੇ ਦਫ਼ਤਰ ਤੇ ਚਾਲੀ ਸਾਲ ਪੰਜਾਹ ਸਾਲ ਤੱਕ ਝੁਲਾਇਆ ਨਹੀਂ, ਤੇ ਤੁਸੀਂ ਦੇਸ਼ ਦੇ ਮਤਲਬ ਰਾਖੇ ਆਪਣੇ ਆਪ ਨੂੰ ਸਾਬਤ ਕਰਦੇ ਹੋ। ਇਹ ਲੋਕ ਲੋਕਾਂ ਨੂੰ ਮਤਲਬ ਦੇਸ਼ ਦੇ ਰਾਖਿਆਂ ਦਾ ਸਬਕ ਸਿਖਾਉਣਗੇ ਕਿ ਦੇਸ਼ ਦੀ ਰਾਖੀ ਕਿਵੇਂ ਕਰੀਦੀ ਹੈ। ਇਹ ਜਿਹੜੇ ਆਪਦੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਗੱਲ ਕਰਦੇ ਹਾਂ, ਇਹਨਾਂ ਨੇ ਪਿਛਲੇ ਅੰਦੋਲਨ 'ਚ ਵੀ ਆ ਜਿਹੜਾ ਆਰ ਐਸ ਐਸ ਜਾਂ ਬੀਜੇਪੀ ਨੇ ਕੋਸ਼ਿਸ਼ ਕੀਤੀ ਕਿ ਐਸ ਵਾਈ ਐਲ ਦਾ ਮੁੱਦਾ ਚੱਕੋ, ਪੰਜਾਬ ਤੇ ਹਰਿਆਣੇ ਨੂੰ ਆਪਸ ਵਿੱਚ ਲੜਾਓ। ਹੁਣ ਫੇਰ ਸਾਲ ਭਰ ਤੋਂ ਇਹ ਗੱਲ ਬੜੀ ਉਤਾਵਲੀ ਸੀ, ਇਹ ਚੱਕੀ ਜਾ ਰਹੀ ਸੀ। ਦੇਸ਼ ਨੂੰ ਤੋੜਨ ਵਾਲੇ ਲੋਕ ਹੀ ਦੇਸ਼ ਦੇ ਭਗਤ ਬਣਨ ਦਾ ਜਿਹੜਾ ਡਰਾਮਾ ਕਰਦੇ, ਨਾਟਕ ਕਰਦੇ ਆ, ਇਹ ਲੋਕ ਸਮਝਦੇ ਨੇ।
ਸ਼ੰਭੂ ਤੇ ਖਨੌਰੀ ਦੀਆਂ ਸਰਹੱਦਾਂ ਤੇ ਕਿਸਾਨ ਸੰਘਰਸ਼ ਚੱਲਦੇ ਨੂੰ ਇੱਕ ਮਹੀਨੇ ਤੋਂ ਵੀ ਵੱਧ ਦਾ ਜਿਹੜਾ ਵਕਤ ਹੈ ਉਹ ਹੋ ਚੁੱਕਿਆ ਹੈ, ਤੇ ਇਸ ਸੰਘਰਸ਼ ਦੀ ਅਗਲੀ ਰੂਪਰੇਖਾ ਕੀ ਹੈ? ਕਿਸਾਨ ਆਗੂ Jagjit Singh Dallewal ਇਸ ਮੁਲਾਕਾਤ ਦੇ ਵਿੱਚ ਸਾਡੇ ਨਾਲ ਮੌਜੂਦ ਨੇ। ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਰੂਪਰੇਖਾ ਦੀ ਮੈਂ ਗੱਲ ਕੀਤੀ ਹੈ ਜੀ, ਕੀ ਤੁਹਾਡੇ ਕੋਲੇ ਅੱਗੇ ਕੀ ਰੂਪਰੇਖਾ ਇਸ ਸੰਘਰਸ਼ ਨੂੰ ਹੋਰ ਅੱਗੇ ਲੈ ਕੇ ਜਾਣ?
ਦੇਖੋ, ਰੂਪਰੇਖਾ ਬੜੀ ਸਪਸ਼ਟ ਹੈ ਕਿ ਇੱਕ ਤਾਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਸ ਵੇਲੇ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਇੱਥੇ ਜ਼ਬਰ ਕੀਤਾ ਲੋਕਾਂ ਦੇ ਉੱਤੇ, ਅਸੀਂ ਚਾਹੁੰਦੇ ਹਾਂ ਕਿ ਜਿਹੜੀ ਜ਼ਬਰ ਦੀ ਤਸਵੀਰ ਹੈ ਪੂਰੇ ਭਾਰਤ ਦੇ ਵਿੱਚ, ਇਦੋਂ ਵੀ ਗਾਹਾਂ ਚਾਹਾਂਗੇ ਕਿ ਦੁਨੀਆ ਦੇ ਵਿੱਚ ਇਹ ਤਸਵੀਰ ਜਾਵੇ, ਹਰ ਇੱਕ ਵਿਅਕਤੀ ਨੂੰ ਇਹ ਪਤਾ ਲੱਗੇ ਕਿ ਕਿੰਨਾ ਜ਼ਬਰ ਹੋਇਆ। ਚਾਰ ਸੌ ਸਾਡਾ ਕਿਸਾਨ ਜ਼ਖਮੀ ਹੋਇਆ, ਦਸ ਕਿਸਾਨ ਸਾਡੇ ਸ਼ਹੀਦ ਹੋ ਗਏ, ਇੱਕ ਨੌਜਵਾਨ ਦੀ ਗੋਲੀ ਵੱਜ ਕੇ ਮੌਤ ਹੋਈ, ਇੱਕ ਨੂੰ ਇੰਨੀ ਬੁਰੀ ਤਰ੍ਹਾਂ ਮਤਲਬ ਚੁੱਕ ਕੇ ਲਿਜਾ ਕੇ, ਕਿਡਨੈਪ ਕਰਕੇ ਲਿਜਾ ਕੇ ਕੁੱਟਿਆ ਗਿਆ, ਉਹਦਾ ਸਿਰ ਪਾੜਿਆ ਗਿਆ, ਉਹਦੀਆਂ ਲੱਤਾਂ ਤੋੜੀਆਂ ਗਈਆਂ। ਉਹ ਸਾਰਾ ਕੁਝ ਅਸੀਂ ਲੋਕਾਂ 'ਚ ਲਿਜਾਣ ਦੀ ਇੱਕ ਬਾਕਾਇਦਾ ਪ੍ਰੋਗਰਾਮ ਦੇ ਤਹਿਤ ਅਸੀਂ ਸ਼ੁਭਕਰਨ ਦੀ ਅਸ਼ਟ ਕਲਸ਼ ਯਾਤਰਾ ਸ਼ੁਰੂ ਕੀਤੀ ਹੋਈ ਹੈ। ਲਗਾਤਾਰ ਉਹ ਯਾਤਰਾ ਚੱਲ ਰਹੀ ਹੈ। ਹਰਿਆਣੇ ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ, ਸ਼ਾਂਤੀਪੂਰਵਕ ਢੰਗ ਦੇ ਨਾਲ ਯਾਤਰਾ ਚੱਲੀ ਹੋਈ ਹੈ ਔਰ ਹਜ਼ਾਰਾਂ ਲੋਕ ਉਹ ਉਸ ਯਾਤਰਾ ਦੇ ਵਿੱਚ ਸ਼ਮੂਲੀਅਤ ਵੀ ਕਰ ਰਹੇ ਨੇ। ਵੱਡੀ ਪੱਧਰ ਦੇ ਉੱਤੇ ਗਿਣਤੀ ਲੋਕਾਂ ਦੀ ਉਹਦੇ ਵਿੱਚ ਸ਼ਾਮਲ ਹੋ ਰਹੀ ਹੈ। ਯਾਤਰਾ ਦੇ ਵਿੱਚ ਲੋਕਾਂ ਦਾ ਭਰਪੂਰ ਸਹਿਯੋਗ ਮਿਲ ਰਿਹਾ। ਹੁਣ ਇਹ ਇਕੱਲੇ ਹਰਿਆਣੇ 'ਚ ਨਹੀਂ, ਰਾਜਸਥਾਨ ਦੇ ਵਿੱਚ ਵੀ ਇਹ ਯਾਤਰਾ ਸ਼ੁਰੂ ਹੋ ਚੁੱਕੀ ਹੈ, ਯੂਪੀ ਦੇ ਵਿੱਚ ਵੀ ਦੋ ਥਾਵਾਂ ਤੋਂ ਇਹ ਯਾਤਰਾ ਸ਼ੁਰੂ ਹੋ ਚੁੱਕੀ ਹੈ। ਔਰ ਇਹ ਯਾਤਰਾ ਦੇ ਰਾਹੀਂ ਇਹ ਸਾਰਾ ਕੁਝ ਕਰਨ ਤੋਂ ਬਾਅਦ ਸਾਡਾ ਫਿਰ ਇੱਕ ਪ੍ਰੋਗਰਾਮ ਹੈ ਕਿ ਅਸੀਂ ਬਾਈ ਤੇ ਇਕੱਤੀ ਮਾਰਚ ਦੋ ਜਿਹੜੇ ਰੱਖੀਆਂ ਨੇ, ਇਹ ਹਰਿਆਣੇ ਦੇ ਅੰਦਰ ਹਿਸਾਰ ਤੇ ਅੰਬਾਲਾ ਦੇ ਇਲਾਕੇ 'ਚ ਵੱਡੀਆਂ ਕਿਸਾਨ ਮਹਾਪੰਚਾਇਤਾਂ ਹੋਣਗੀਆਂ। ਇਹਦੇ ਤੋਂ ਬਾਅਦ ਤਿੰਨ ਮਹਾਪੰਚਾਇਤਾਂ ਦਾ ਸਾਡੇ ਕੋਲੇ ਪ੍ਰੋਗਰਾਮ ਜਿਹੜਾ ਬਣਿਆ ਹੈ, ਉਹ ਯੂਪੀ ਦਾ ਬਣ ਚੁੱਕਿਆ ਹੈ, ਇੱਕ ਰਾਜਸਥਾਨ ਦਾ ਬਣ ਚੁੱਕਿਆ ਹੈ। ਔਰ ਅਸੀਂ ਰਾਤ ਵਿਚਾਰ ਕਰ ਰਹੇ ਸੀਗੇ ਕਿ ਇਹ ਜਿਹੜੀ ਕਲਸ਼ ਯਾਤਰਾ ਹੈ, ਕਿਉਂਕਿ ਸਾਡੇ ਮੰਗ ਉੱਠ ਰਹੀ ਹੈ, ਪਿੰਡਾਂ ਦੇ ਵਿੱਚੋਂ ਲੋਕ ਮੰਗ ਕਰ ਰਹੇ ਨੇ ਕਿ ਵੀ ਆਪਣੇ ਪੰਜਾਬ ਦੇ ਵਿੱਚ ਵੀ ਇਹ ਕਲਸ਼ ਯਾਤਰਾ ਹੋਣੀ ਚਾਹੀਦੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਪੰਜਾਬ ਦੇ ਵਿੱਚ ਵੀ ਇਹ ਕਲਸ਼ ਯਾਤਰਾ ਚੱਲੇ। ਸਾਡੇ ਸਾਊਥ ਤੋਂ ਆਗੂ ਕਲਸ਼ ਲੈਣ ਵਾਸਤੇ ਚੱਲੇ ਹੋਏ ਨੇ। ਆਪਾਂ ਨੂੰ ਪਤਾ ਹੈ ਕਿ ਉਹਨਾਂ ਦੀ ਦੂਰੀ ਬਹੁਤ ਹੈ, ਉਹਨਾਂ ਨੇ ਇੰਨੀ ਸਾਰੀ ਦੂਰੀ ਕਵਰ ਕਰਕੇ ਇੱਥੇ ਆਉਣਾ ਹੈ। ਉਹ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਇੱਥੇ ਪਹੁੰਚ ਜਾਣਗੇ, ਉਹ ਵੀ ਕਲਸ਼ ਲੈ ਕੇ ਜਾਣਗੇ ਔਰ ਇਹ ਯਾਤਰਾ ਪੂਰੇ ਭਾਰਤ ਦੇ ਵਿੱਚ ਚੱਲੇਗੀ। ਪੂਰੇ ਭਾਰਤ ਦੇ ਵਿੱਚ ਅਸੀਂ ਵੱਡੀ ਪੱਧਰ ਦੇ ਉੱਤੇ ਇਹ ਸਾਰਾ ਕੁਝ ਕਰਾਂਗੇ। ਨਾਲ ਦੀ ਨਾਲ ਸਾਰੇ ਬਾਰਡਰਾਂ ਦੇ ਉੱਤੇ ਸਾਡੇ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਆਪਣਾ ਸੌਰੀ ਭਗਤ ਸਿੰਘ ਹੋਰਾਂ ਦਾ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਉਹ ਸ਼ਹੀਦੀ ਦਿਹਾੜੇ ਨੂੰ ਵੀ ਅਸੀਂ ਇਹਨਾਂ ਬਾਰਡਰਾਂ ਦੇ ਉੱਤੇ ਪੂਰੀ ਤਾਕਤ ਦੇ ਨਾਲ, ਪੂਰੇ ਜ਼ੋਰ ਨਾਲ ਮਨਾਵਾਂਗੇ।
ਸਵਾਲ ਇਹ ਵੀ ਖੜਾ ਹੋ ਰਿਹਾ ਕਿ ਦੇਸ਼ ਦੇ ਵਿੱਚ ਚੋਣ ਜਾਬਤਾ ਜਿਹੜਾ ਉਹ ਲੱਗ ਚੁੱਕਿਆ ਤੇ ਚੋਣ ਜਾਬਤੇ ਦੇ ਦੌਰਾਨ ਜਿਹੜੇ ਇੰਨੇ ਪ੍ਰੋਗਰਾਮ ਨੇ ਜਾਂ ਇਹ ਅੰਦੋਲਨ ਹੈ, ਉਹ ਕਿਸ ਤਰ੍ਹਾਂ ਨਾਲ ਚੱਲੇਗਾ? ਹਰ ਕਿਸਾਨ ਦੇ ਮਨ ਦੇ ਵਿੱਚ ਵੀ ਇਹ ਸਵਾਲ ਹੈ ਕਿ ਚੋਣ ਜਾਬਤਾ ਤਾਂ ਹੁਣ ਲੱਗ ਗਿਆ, ਹੁਣ ਮੰਗਾਂ ਕਿਹਦੇ ਕੋਲੋਂ ਨੇ?
ਸਵਾਲ ਇਹ ਹੈ, ਮੰਗਾਂ ਸਰਕਾਰ ਤੋਂ ਨੇ।
ਸਰਕਾਰ ਨੂੰ ਜੇ ਆਪਾਂ ਇਹ ਕਹਿ ਦਈਏ ਕਿ ਸਰਕਾਰ ਚਲੀ ਗਈ, ਲੇਕਿਨ ਪੱਕੀ ਸਰਕਾਰ ਅੱਜ ਵੀ ਹੈ, ਉਹ ਕਰ ਸਕਦੇ ਨੇ ਸਾਡੇ ਮਸਲਿਆਂ ਦਾ ਹੱਲ। ਲੇਕਿਨ ਇਦੂੰ ਗਾਂਹ ਪਰ ਜੇ ਅਗਲੀ ਗੱਲ ਲਈਏ, ਹੁਣ ਜੇ ਚੋਣ ਜਾਬਤਾ ਲਾਗੂ ਹੋ ਗਿਆ ਤਾਂ ਸਾਡੀ ਇੱਕ ਹੋਰ ਵੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸੀਂ ਆਪਦੀਆਂ ਮੰਗਾਂ ਨੂੰ ਸਾਰੀਆਂ ਪੋਲੀਟੀਕਲ ਧਿਰਾਂ ਦੇ ਏਜੰਡੇ ਤੇ ਕਿਵੇਂ ਲੈ ਕੇ ਜਾਣਾ। ਅੱਜ ਚੈਨਲਾਂ ਦੇ ਉੱਤੇ ਜੇ ਡਿਬੇਟ ਹੁੰਦੀ ਹੈ ਤੇ ਕਿਸਾਨੀ ਇਸ਼ੂ ਡਿਬੇਟ ਦਾ ਹਿੱਸਾ ਬਣਿਆ ਹੋਇਆ ਹੈ, ਭਾਵੇਂ ਲੱਖ ਯਤਨ ਕਰ ਲਏ ਸਰਕਾਰ, ਲੇਕਿਨ ਇਸ ਇਸ਼ੂ ਨੂੰ ਜਿੰਨੇ ਚਿਰ ਇਹ ਡਿਬੇਟ ਦਾ ਹਿੱਸਾ ਰਹੇਗਾ, ਜਿੰਨਾ ਚਿਰ ਇਹ ਸਵਾਲਾਂ ਦਾ ਹਿੱਸਾ ਰਹੇਗਾ, ਕਿਉਂਕਿ ਅਸੀਂ ਇੱਕ ਪ੍ਰੋਗਰਾਮ ਉਲੀਕਿਆ ਹੋਇਆ ਹੈ ਕਿ ਪਿੰਡ ਪਿੰਡ ਦੇ ਵਿੱਚ ਇੱਕ ਵੱਡੇ ਬੈਨਰ ਲਾ ਕੇ ਅਸੀਂ ਸ਼ੁਭਕਰਨ ਦੀ ਤਸਵੀਰ ਲਾਵਾਂਗੇ, ਉਹਦੇ ਤੇ ਲਿਖਾਂਗੇ, ਸ਼ੁਭਕਰਨ ਵੱਲੋਂ ਲਿਖਿਆ ਜਾਏਗਾ ਕਿ ਮੇਰਾ ਕੀ ਕਸੂਰ ਸੀ, ਮੈਨੂੰ ਕਿਉਂ ਮਾਰਿਆ ਗਿਆ, ਮੈਂ ਤਾਂ ਮਾਨਯੋਗ ਪ੍ਰਧਾਨ ਮੰਤਰੀ ਜੀ ਤੁਹਾਡੇ ਤੋਂ ਤੁਹਾਡੇ ਸਾਡੇ ਨਾਲ ਕੀਤੇ ਹੋਏ ਵਾਅਦਿਆਂ ਨੂੰ ਹੀ ਯਾਦ ਕਰਾਉਣ ਵਾਸਤੇ ਚੱਲਿਆ ਸੀ। ਤੇ ਉਹ ਅਸੀਂ ਸਾਰੇ ਥੱਲੇ ਵਾਅਦੇ ਜਿਹੜੇ ਕੀਤੇ ਉਹਨਾਂ ਨੇ ਸਾਡੇ ਨਾਲ, ਉਹ ਲਿਖਾਂਗੇ, ਉਹ ਪਿੰਡ ਪਿੰਡ ਲੱਗਣੇ ਨੇ ਔਰ ਉਹ ਸਵਾਲ ਲੋਕ ਪੁੱਛਣਗੇ, ਉਹ ਉਹ ਪਬਲਿਕ ਪੁੱਛੇਗੀ ਸਵਾਲ, ਜਿਹੜੇ ਜਿਹੜੇ ਸਵਾਲ ਸ਼ੁਭਕਰਨ ਦੇ ਨੇ, ਤੇ ਉਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣਗੇ ਸਰਕਾਰ ਨੂੰ।
ਆਰਐਸਐਸ ਦੇ ਵੱਲੋਂ ਇੱਕ ਰਿਪੋਰਟ ਪੇਸ਼ ਕੀਤੀ ਗਈ ਹੈ, ਉਹਦੇ ਵਿੱਚ ਜਿਹੜਾ ਕਈ ਤਰ੍ਹਾਂ ਦੇ ਦੋਸ਼ ਆ ਜਿਹੜੇ ਉਹਨਾਂ ਦੇ ਵੱਲੋਂ ਅੰਦੋਲਨ ਦੇ ਪ੍ਰਤੀ ਲਗਾਏ ਗਏ ਨੇ।
ਦੇਖੋ, ਜਿਹੜੀ ਜਿਹੜੀਆਂ ਆਰਐਸਐਸ ਵੱਲੋਂ ਕਹਿਣਾ ਕਿ ਬਈ ਜੋ ਉਹਨਾਂ ਦਾ ਮੁਖੀ ਕਹਿ ਰਹੇ ਨੇ ਕਿ ਅਲਗਾਓਵਾਦੀ ਨੇ, ਇਹ ਅਰਾਜਕਤਾ ਫੈਲਾ ਸਕਦੇ ਨੇ, ਚੋਣਾਂ ਦੇ ਮੱਦੇਨਜ਼ਰ ਇਹ ਅਰਾਜਕਤਾ ਫੈਲਾਉਣ ਲਈ ਬੈਠੇ ਨੇ, ਇਹ ਉਹਨਾਂ ਦੀਆਂ ਆਪ ਦੀਆਂ ਖੁਦ ਦੀਆਂ ਮਨਸ਼ਾਵਾਂ ਨੂੰ ਜ਼ਾਹਰ ਕਰਦਾ ਬਿਆਨ ਹੈ। ਕਿਉਂਕਿ ਸਾਡਾ ਇਤਿਹਾਸ ਗਵਾਹ ਹੈ, ਅਸੀਂ ਤੇਰਾਂ ਮਹੀਨੇ ਦਿੱਲੀ ਦੇ ਬਰੂਹਾਂ ਦੇ ਅੰਦੋਲਨ ਲੜਿਆ ਹੈ। ਅਸੀਂ ਕਿਤੋਂ ਵਾ ਮਤਲਬ ਕਿਸੇ ਫੁੱਲ ਤੱਕ ਪੱਤਾ ਤੱਕ ਨਹੀਂ ਤੋੜਿਆ। ਜਿੱਦੇ ਅਸੀਂ ਦਿੱਲੀ ਤੋਂ ਉੱਠ ਕੇ ਆਏ ਹਾਂ, ਉਹ ਆਸ ਪੜੋਸ ਦੇ ਜਿਹੜੇ ਲੋਕ ਸੀ ਉਹ ਸਾਨੂੰ ਆ ਕੇ ਮਿਲੇ। ਲੋਕਾਂ ਦੇ ਬਹੁਤ ਸਾਰੇ ਬੰਦੇ ਸੀ, ਬੀਬੀਆਂ ਸੀ, ਰੋ ਰਹੇ ਸੀ ਵੀ ਤੁਸੀਂ ਹੁਣ ਜਾ ਰਹੇ ਹੋ। ਇਹਦਾ ਮਤਲਬ ਜਿਨ੍ਹਾਂ ਲੋਕਾਂ ਨੂੰ ਅਰਾਜਕਤਾ ਫੈਲਾਉਣ ਵਾਲਿਆਂ ਦਾ ਦੋਸ਼ ਲਾਇਆ ਜਾ ਰਿਹਾ ਹੈ, ਉਹਨਾਂ ਲੋਕਾਂ ਦਾ ਇਤਿਹਾਸ ਇਹ ਹੈ। ਇੱਥੇ ਬਾਰਡਰਾਂ ਦੇ ਉੱਤੇ ਲਗਾਤਾਰ ਗੋਲੀ ਚੱਲੀ, ਲਗਾਤਾਰ ਅਥਰੂ ਗੈਸ ਸਿੱਟੇ ਗਏ, ਲੇਕਿਨ ਇਧਰੋਂ ਉਹਨਾਂ ਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਹੋਇਆ, ਜਿਨ੍ਹਾਂ ਨੂੰ ਅੱਜ ਕਿਹਾ ਜਾਂਦਾ ਜਾ ਰਿਹਾ ਕਿ ਇਹ ਅਰਾਜਕਤਾ ਫੈਲਾ ਰਹੇ ਨੇ। ਅੱਜ ਤੱਕ ਕਦੇ ਵੀ ਜਦੋਂ ਵੀ ਕੋਈ ਧਰਨਾ, ਪ੍ਰੋਟੈਸਟ, ਕੋਈ ਅੰਦੋਲਨ ਕਰਨ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਇਹ ਹੁੰਦਾ ਹੈ ਕਿ ਲੋਕਾਂ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ, ਲੋਕਾਂ ਦੇ ਉੱਤੇ ਵਾਟਰ ਕੈਨਨ ਚਲਾਇਆ ਜਾਂਦਾ ਹੈ, ਉਹ ਚਲਾਉਣ ਤੋਂ ਬਾਅਦ ਹਲਕਾ ਲਾਠੀ ਚਾਰਜ ਹੁੰਦਾ ਹੈ ਔਰ ਉਸ ਤੋਂ ਬਾਅਦ ਗੋਲੀ ਚਲਾਉਣ ਦਾ ਬਹੁਤ ਅੱਗੇ ਜਾ ਕੇ ਗੱਲਾਂ ਆਉਂਦੀਆਂ ਨੇ। ਤੇ ਜਿਹੜਾ ਅਥਰੂ ਗੈਸ ਸਾਡੇ ਤੇ ਚੱਲਿਆ, ਛੱਡਿਆ ਗਿਆ, ਉੱਨੀ ਸੌ ਤਰਾਨਵੇਂ ਤੋਂ ਜਨੇਵਾ ਕਨਵੈਨਸ਼ਨ ਦੇ ਦੌਰਾਨ ਇਹ ਬੈਨ ਹੋ ਚੁੱਕਿਆ ਪੂਰੇ ਵਰਲਡ 'ਚ, ਇਹ ਕਿਤੇ ਵੀ ਨਹੀਂ ਚੱਲ ਸਕਦਾ ਜਿਹੜਾ ਸਾਡੇ ਤੇ ਚਲਾਇਆ ਗਿਆ। ਹੁਣ ਸਵਾਲ ਤਾਂ ਇਹ ਹੈ ਕਿ ਅਰਾਜਕਤਾ ਉਹਨਾਂ ਨੇ ਫੈਲਾਈ ਜਾਂ ਫਿਰ ਅਸੀਂ ਉਹਨਾਂ ਦੀ ਫੈਲਾਈ ਹੋਈ ਅਰਾਜਕਤਾ ਨੂੰ ਸਬਰ ਦੇ ਨਾਲ ਝੱਲਿਆ? ਸਵਾਲ ਇੱਥੇ ਖੜਾ ਹੈ। ਦੂਜੀ ਗੱਲ, ਹੁਣ ਜਿਹੜੇ ਲੋਕ ਆਪਣੇ ਆਪ ਨੂੰ ਦੇਸ਼ ਭਗਤ ਕਹਿੰਦੇ ਨੇ ਤੇ ਸਾਨੂੰ ਅਲਗਾਓਵਾਦੀ, ਵੱਖਵਾਦੀ ਕਹਿੰਦੇ ਨੇ, ਉਹਨਾਂ ਦਾ ਇਤਿਹਾਸ ਗਵਾਹ ਹੈ। ਸਾਡਾ ਇਤਿਹਾਸ ਇਹ ਕਹਿੰਦਾ ਹੈ ਕਿ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ, ਅਸੀਂ ਬਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ। ਉਹਨਾਂ ਦਾ ਇਤਿਹਾਸ ਗਵਾਹ ਹੈ ਕਿ ਉਹ ਉੱਥੋਂ ਜੇਲ੍ਹਾਂ ਚੋਂ ਮਾਫੀਨਾਮੇ ਮੰਗ ਕੇ ਇਹਨਾਂ ਦੇ ਮੁਖੀ ਛੁੱਟ ਕੇ ਆਏ ਨੇ। ਯਾਰ, ਜਿਹੜੇ ਤੁਸੀਂ ਮਾਫੀਆਂ ਮੰਗ ਕੇ ਛੁੱਟ ਕੇ ਆਏ, ਦੇਸ਼ ਦਾ ਤਿਰੰਗਾ ਜਿਹੜਾ ਮਿਲਿਆ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਜਿਹੜਾ ਮਿਲਿਆ, ਉਹਨੂੰ ਤੁਸੀਂ ਆਪਦੇ ਦਫ਼ਤਰ ਤੇ ਚਾਲੀ ਸਾਲ, ਪੰਜਾਹ ਸਾਲ ਤੱਕ ਝੁਲਾਇਆ ਨਹੀਂ, ਤੇ ਤੁਸੀਂ ਦੇਸ਼ ਦੇ ਮਤਲਬ ਰਾਖੇ ਆਪਣੇ ਆਪ ਨੂੰ ਸਾਬਤ ਕਰਦੇ ਹੋ। ਇਹ ਲੋਕ ਲੋਕਾਂ ਨੂੰ ਮਤਲਬ ਦੇਸ਼ ਦੇ ਰਾਖਿਆਂ ਦਾ ਆਪਣਾ ਸਬਕ ਸਿਖਾਉਣਗੇ ਕਿ ਦੇਸ਼ ਦੀ ਰਾਖੀ ਕਿਵੇਂ ਕਰੀਦੀ ਹੈ। ਸੋ ਇਹ ਉਹਨਾਂ ਦੀ ਇੱਕ ਮਤਲਬ ਇਹ ਜ਼ਰੂਰ ਹੈ ਕਿ ਉਹਨਾਂ ਦੀ ਮਨਸ਼ਾ, ਕਿਉਂਕਿ ਪਿੱਛੇ ਤੁਸੀਂ ਦੇਖਿਆ ਨੂੰਹ ਦੇ ਵਿੱਚ ਜੋ ਘਟਨਾਕ੍ਰਮ ਨੂੰ ਅੰਜਾਮ ਦੇਣ ਦਾ ਯਤਨ ਕੀਤਾ ਗਿਆ, ਇਹ ਕਲੀਅਰ ਹੋਇਆ। ਉਹ ਜਿਹੜਾ ਕੁਝ ਉਹਨਾਂ ਨੇ ਉਹ ਕੀਤਾ, ਉੱਥੇ ਵੀ ਪੂਰੀ ਕੋਸ਼ਿਸ਼ ਸੀਗੀ ਕਿ ਉੱਥੇ ਦੰਗੇ ਭੜਕਾਏ ਜਾ ਸਕਣ, ਲੇਕਿਨ ਉੱਥੇ ਲੋਕਾਂ ਨੇ, ਕਿਸਾਨਾਂ ਨੇ, ਜਾਂ ਇਹ ਮੈਂ ਕਹਾਂ ਜਾਟਾਂ ਨੇ, ਉਸ ਵੇਲੇ ਜਾਟਾਂ ਨੂੰ ਭੜਕਾਉਣ ਦਾ ਯਤਨ ਕੀਤਾ ਸੀਗਾ ਮੁਸਲਿਮ ਕਮਿਊਨਿਟੀ ਦੇ ਖਿਲਾਫ, ਇਹ ਕਿਹਾ ਸੀ ਸਾਥ ਦਿਓ, ਹੈਨਾ।
ਸਾਥ
ਇਹ ਕੌਣ ਭੜਕਾ ਰਿਹਾ ਹੈ, ਇਹ ਕੌਣ ਬੋਲ ਰਿਹਾ ਸੀ? ਲੇਕਿਨ ਲੋਕਾਂ ਨੇ ਫਿਰ ਵੀ ਆਪਦਾ ਸਬਰ ਕਾਇਮ ਰੱਖਿਆ ਹੈ। ਇਹ ਜਿਹੜੇ ਆਪਦੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਗੱਲ ਕਰਦੇ ਹਾਂ, ਇਹਨਾਂ ਨੇ ਪਿਛਲੇ ਅੰਦੋਲਨ 'ਚ ਵੀ ਆ ਜਿਹੜਾ ਆਰ ਐਸ ਐਸ ਜਾਂ ਬੀਜੇਪੀ ਨੇ ਕੋਸ਼ਿਸ਼ ਕੀਤੀ, ਕੀ ਕੋਸ਼ਿਸ਼ ਸੀ ਉਹਨਾਂ ਦੀ ਕਿ ਐਸ ਵਾਈ ਐਲ ਦਾ ਮੁੱਦਾ ਚੱਕੋ, ਪੰਜਾਬ ਤੇ ਹਰਿਆਣੇ ਨੂੰ ਆਪਸ ਵਿੱਚ ਲੜਾਓ, ਇਹ ਕੋਸ਼ਿਸ਼ ਹੋਈ। ਹੁਣ ਫੇਰ ਸਾਲ ਭਰ ਤੋਂ ਇਹ ਗੱਲ ਬੜੀ ਉਤਾਵਲੀ ਸੀ, ਇਹ ਚੱਕੀ ਜਾ ਰਹੀ ਸੀ। ਤੋ ਇਹ ਮੇਰਾ ਕਹਿਣ ਦਾ ਭਾਵ ਹੈ ਕਿ ਦੇਸ਼ ਨੂੰ ਤੋੜਨ ਵਾਲੇ ਲੋਕ ਹੀ ਦੇਸ਼ ਦੇ ਭਗਤ ਬਣਨ ਦਾ ਜਿਹੜਾ ਡਰਾਮਾ ਕਰਦੇ, ਨਾਟਕ ਕਰਦੇ ਹੈ, ਇਹ ਲੋਕ ਸਮਝਦੇ ਨੇ।
dalewal ਸਾਹਿਬ, ਉਹ ਤਾਂ ਸਮਝ ਆਉਂਦਾ ਕਿ ਉਹ ਜਿੱਥੋਂ ਤੁਸੀਂ ਮੰਗ ਕਰ ਰਹੇ ਹੋ ਸਰਕਾਰ ਹੈ ਉਸ ਧਿਰ ਦੇ ਨਾਲ, ਕਿਸ ਧਿਰ ਦੇ ਨਾਲ ਉਹ ਖੜੇ ਨੇ, ਸਭ ਨੂੰ ਸਮਝ ਆਉਂਦਾ ਆਰ ਐਸ ਐਸ ਦਾ ਜਾਂ ਬੀਜੇਪੀ ਦਾ। ਪਰ ਤੁਹਾਡੇ ਆਪਣੇ ਤੁਹਾਡੇ ਆਪਣੇ ਕਿਸਾਨ ਲੀਡਰ, ਤੁਹਾਡੀਆਂ ਆਪਣੀਆਂ ਕਿਸਾਨ ਜਥੇਬੰਦੀਆਂ, ਉਹਨਾਂ ਦੇ ਪ੍ਰਤੀ ਤੁਹਾਡਾ ਵੀ ਸ਼ਿਕਵਾ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਜਿੱਥੇ ਤੱਕ ਏਕਤਾ ਦੀ ਗੱਲ ਹੋਣੀ ਚਾਹੀਦੀ ਸੀ, ਬਹੁਤ ਲੋਕਾਂ ਨੇ ਗੱਲ ਕੀਤੀ ਵੀ ਕਿ ਇਹ ਇੱਕ ਕਿਉਂ ਨਹੀਂ ਹੋ ਰਹੇ, ਸਾਰੇ ਕਿਸਾਨਾਂ ਨੇ ਵੀ ਇਹ ਗੱਲ ਕੀਤੀ ਤੇ ਅਲੱਗ ਤੋਂ ਪ੍ਰੋਗਰਾਮ ਕਿਉਂ ਦਿੱਤੇ ਜਾ ਰਹੇ ਆ, ਬਾਰਡਰਾਂ ਤੇ ਇਕੱਠ ਨਹੀਂ ਹੋ ਰਿਹਾ ਜਾਂ ਤੁਸੀਂ ਨਹੀਂ ਪਹਿਲ ਕਰ ਰਹੇ ਜਾਂ ਉਹ ਨਹੀਂ ਪਹਿਲ ਕਰ ਰਹੇ, ਇਹ ਲੋਕਾਂ ਦੇ ਮਨ 'ਚ ਸਵਾਲ ਸੀਗੇ। ਪਰ ਤੁਸੀਂ ਵੀ ਅੱਜ ਵੱਡੇ ਸਵਾਲ ਖੜੇ ਕੀਤੇ ਆ ਕਿ ਜਿਹੜੇ ਦਿੱਲੀ ਦੇ ਵਿੱਚ ਮਹਾਪੰਚਾਇਤ ਕਰਕੇ ਆਏ ਨੇ ਉਹ ਵੀ ਜਿਹੜੀ ਸਰਕਾਰ ਦੀ ਉਹ ਭਾਸ਼ਾ ਬੋਲ ਕੇ ਆਏ ਨੇ।
ਸਪਸ਼ਟ ਹੈ ਇਹ ਕੋਈ ਮੈਂ ਨਹੀਂ ਕਹਿ ਰਿਹਾ, ਉਹਨਾਂ ਦੀ ਉਹਨਾਂ ਦੀਆਂ ਹੀ ਸਪੀਚਾਂ ਸੁਣੋ, ਉਹਨਾਂ ਦੀਆਂ ਚੈਨਲਾਂ ਦੇ ਦਿੱਤੀਆਂ ਡਿਬੇਟਾਂ, ਆਪਣੀਆਂ ਇੰਟਰਵਿਊ ਸੁਣੋ, ਉਹ ਕੀ ਕਹਿ ਰਹੇ ਨੇ। ਉਹ ਇਹ ਕਹਿ ਰਹੇ ਨੇ ਕਿ ਇਹ ਮੰਗ ਬਹੁਤ ਵੱਡੀ ਹੈ। ਯਾਰ, ਸਰਕਾਰ ਤਾਂ ਕਵੇ ਬਹੁਤ ਵੱਡੀ ਹੈ, ਤੁਸੀਂ ਕਾਹਤੋਂ ਕਹਿ ਰਹੇ ਹੋ ਕਿ ਬਹੁਤ ਵੱਡੀ ਹੈ? ਤੁਸੀਂ ਸਰਕਾਰ ਦੀ ਬੋਲੀ ਬੋਲ ਰਹੇ ਹੋ। ਅਸੀਂ ਕਹਿੰਦੇ ਆ ਕਿ ਅਸੀਂ ਸਿੱਧ ਕਰ ਸਕਦੇ ਹਾਂ ਕਿ ਪੂਰੇ ਦੇਸ਼ ਦੇ ਕਿਸਾਨਾਂ ਦੀ ਫਸਲ ਅਗਰ ਸਰਕਾਰ ਐਮਐਸਪੀ ਤੇ ਖਰੀਦਣ ਦੀ ਗੱਲ ਕਰਦੀ ਹੈ ਤੇਈ ਦੀਆਂ ਤੇਈ ਫਸਲਾਂ, ਤਾਂ ਪੌਣੇ ਦੋ ਲੱਖ ਕਰੋੜ ਤੋਂ ਵੱਧ ਰੁਪਈਆਂ ਦੀ ਲੋੜ ਨਹੀਂ ਹੈ, ਅਸੀਂ ਕਹਿੰਦੇ ਹਾਂ। ਲੇਕਿਨ ਐਕਸਪਰਟਾਂ ਨੇ ਤਾਂ ਇਹ ਵੀ ਸਿੱਧ ਕਰਤਾ ਕਿ ਸਿਰਫ ਚਾਹੀਦਾ ਹੀ ਬਾਈ ਹਜ਼ਾਰ ਕਰੋੜ ਹੈ, ਉਹਨਾਂ ਤੇ ਵੀ ਕਹਿਤਾ। ਹੁਣ ਸਾਡਾ ਸਵਾਲ ਇਹ ਹੈ ਕਿ ਪੌਣੇ ਦੋ ਲੱਖ ਕਰੋੜ ਰੁਪਈਆ ਕਿਸਾਨਾਂ ਤੇ ਖਰਚ ਕਰਨਾ ਤਾਂ ਸਰਕਾਰ ਨੂੰ ਬਹੁਤ ਔਖਾ ਲੱਗਦਾ ਹੈ। ਜਿਹੜੇ ਕਿਸਾਨ ਦੇਸ਼ ਦੀ ਜੀਡੀਪੀ ਦੇ ਵਿੱਚ ਹਰ ਸਾਲ ਵੀਹ ਪਰਸੈਂਟ ਦਾ ਸ਼ੇਅਰ ਹੈ ਕਿਸਾਨਾਂ ਦਾ, ਯਾਰ ਜਿਹੜੇ ਵੀਹ ਪਰਸੈਂਟ ਤੁਹਾਡੀ ਜੀਡੀਪੀ ਨੂੰ ਮਤਲਬ ਹਿੱਸਾ ਪਾ ਰਹੇ ਨੇ, ਉਹਨਾਂ ਨੂੰ ਤੁਸੀਂ ਸਿਰਫ ਪੌਣੇ ਦੋ ਲੱਖ ਕਰੋੜ ਰੁਪਈਆ ਵੀ ਨਹੀਂ ਖਰਚ ਕਰ ਸਕਦੇ ਉਹਨਾਂ ਤੇ। ਮੈਂ ਪੌਣੇ ਦੋ ਲੱਖ ਕਰੋੜ ਦੀ ਵੀ ਜਿਹੜੀ ਗੱਲ ਕਰਦਾ ਹਾਂ, ਉਹਦੇ ਲਈ ਵੀ ਇੱਕ ਗੱਲ ਬੜੀ ਵੱਡੀ ਪਈ ਹੈ ਕਿ ਇਹ ਲਗਭਗ ਇੱਕ ਲੱਖ ਅਠੱਤੀ ਹਜ਼ਾਰ ਕਰੋੜ ਪਾਮ ਆਇਲ ਤੇ ਖਰਚ ਕਰਦੇ ਨੇ, ਫਿਰ ਦਾਲਾਂ ਤੇ ਖਰਚ ਕਰਦੇ ਨੇ। ਜਿਹੜੀਆਂ ਦਾਲਾਂ ਬਾਹਰੋਂ ਮੰਗਾਈਆਂ ਜਾਂਦੀਆਂ ਨੇ, ਪਾਮ ਆਇਲ ਬਾਹਰੋਂ ਮੰਗਾਇਆ ਜਾਂਦਾ ਹੈ, ਉਹ ਮੰਗਾਉਣਾ ਬੰਦ ਕਰ ਦੇਣ, ਦੇਸ਼ ਦੇ ਕਿਸਾਨ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇ ਦੇਣ। ਓਨੇ ਰੁਪਈਏ ਜਿਹੜੇ ਬਾਹਰ ਤੋਂ ਸਮਾਨ ਮੰਗਾਉਣ ਤੇ ਖਰਚ ਹੁੰਦੇ ਨੇ, ਓਨੇ ਨਾਲ ਦੇਸ਼ ਦੇ ਕਿਸਾਨ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿੱਤਾ ਜਾ ਸਕਦਾ ਹੈ। ਇਹ ਸਾਡੀ ਇੱਕ ਮਿੰਟ, ਇਹ ਸਾਡੀ ਸਮਝ ਆ ਔਰ ਮਾਹਰਾਂ ਦੀ ਵੀ ਸਮਝ ਹੈ। ਹੁਣ ਜਿਹੜੇ ਅੱਜ ਇਹ ਕਹਿ ਰਹੇ ਨੇ ਕਿ ਬਹੁਤ ਵੱਡਾ ਮੁੱਦਾ ਹੈ, ਇਹਦਾ ਮਤਲਬ ਸਰਕਾਰ ਦੀ ਬੋਲੀ ਹੈ, ਸਰਕਾਰ ਦੀ ਝੋਲੀ 'ਚ ਬਹਿ ਕੇ ਬੋਲ ਰਹੇ ਨੇ। ਜਿਹੜੇ ਅੱਜ ਉੱਥੇ ਕਹਿਣ ਕਿ ਬਈ ਇਹ ਜਿਹੜੇ ਬਾਰਡਰਾਂ ਤੇ ਬੈਠੇ ਨੇ ਇਹ ਸਰਕਾਰ ਦੇ ਦੱਲੇ ਨੇ, ਇਹ ਸ਼ਬਦ ਵਰਤਣ, ਔਰ ਉਹਨਾਂ ਤੇ ਮੇਰਾ ਸਵਾਲ ਹੈ ਕਿ ਜਿੱਦਾਂ ਬੰਗਾਲ ਦਾ ਇਲੈਕਸ਼ਨ ਲੜਿਆ, ਆਪਾਂ ਦਿੱਲੀ 'ਚ ਬੈਠੇ ਸੀ, ਉਹਨਾਂ ਦੀ ਪਾਰਟੀ ਦਾ ਉਸ ਵੇਲੇ ਨਾਅਰਾ ਸੀ ਕਿ ਇਸ ਵਾਰ ਅਬ ਰਾਮ ਫਿਰ ਅਵਾਮ, ਇਹ ਨਾਅਰਾ ਸੀ ਉਹਨਾਂ ਦਾ। ਆਪਾਂ ਅਵਾਮ ਨੂੰ ਵੀ ਸਮਝਦੇ ਹਾਂ। ਉਸ ਸਾਰੀਆਂ ਜਿਹੜੀਆਂ ਜਿਹੜੀਆਂ ਲਾਲ ਝੰਡਿਆਂ ਵਾਲੇ ਵੀਰ ਹੈ, ਉਹ ਉਹ ਉਹਨਾਂ ਦੇ ਬੀਜੇਪੀ ਨਾਲ ਇੱਕ ਸਾਂਝ ਬਣਾ ਕੇ ਚੱਲੇ ਨੇ ਉੱਥੇ। ਇਹ ਸਪਸ਼ਟ ਹੈ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਨਾਅਰੇ ਬੋਲਦੇ ਨੇ ਤੇ ਆਪਣੇ ਆਪ ਨੂੰ ਜਿਹੜੇ ਸਰਕਾਰ ਦੇ ਦੱਲੇ ਨੇ ਉਹ ਅੰਦੋਲਨਕਾਰੀਆਂ ਨੂੰ ਇਹ ਕਹਿ ਰਹੇ ਨੇ ਕਿ ਸਰਕਾਰ ਦੇ ਦੱਲੇ ਨੇ, ਇਹ ਉਹਨਾਂ ਨੂੰ ਕਹਿ ਰਹੇ ਨੇ। ਅਗਲੀ ਗੱਲ ਇੱਕ ਹੋਰ ਨੋਟ ਕਰੋ ਕਿ ਜਿਹੜਾ ਦੂਸਰਾ ਵੀਰ ਕਹਿੰਦਾ ਵੀ ਇਹ ਸਰਕਾਰ ਦੇ ਬਿਠਾਏ ਹੋਏ ਨੇ ਇਹ ਲੋਕ, ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਭਾਈ ਤੂੰ ਯੂਪੀ ਦੇ ਅੰਦਰ ਜਿਸ ਵੇਲੇ ਲਖੀਮਪੁਰ ਦਾ ਕਾਂਡ ਵਾਪਰਿਆ, ਕਿਸਾਨਾਂ ਨੂੰ ਇਨਸਾਫ ਨਹੀਂ ਮਿਲਿਆ, ਅਸੀਂ ਉਹ ਇਨਸਾਫ ਦਿਵਾਉਣ ਲਈ ਅੱਜ ਬੈਠੇ ਹਾਂ, ਤੇਰੀ ਯੂਪੀ ਦੇ ਕਿਸਾਨਾਂ ਨੂੰ ਇਨਸਾਫ ਦਿਵਾਉਣ ਲਈ ਯਾਰ ਬੈਠੇ ਹਾਂ। ਤੂੰ ਤਾਂ ਬਹਿ ਜਾ, ਤੂੰ ਤਾਂ ਕੋਈ ਮੋਰਚਾ ਨੱਪ ਲਾ, ਬੈਠਾ ਦਿਸੇ ਕਿ ਤੂੰ ਆਪਦੀ ਯੂਪੀ ਦੇ ਲੋਕਾਂ ਦੀ ਖਾਤਰ ਬੈਠਾ ਹੈ। ਤੂੰ ਅੱਜ ਸਰਕਾਰ ਦੀ ਝੋਲੀ 'ਚ ਵੜਿਆ ਬੈਠਾ ਹੈ। ਤੇਰੀ ਜਥੇਬੰਦੀ ਦਾ ਪ੍ਰਧਾਨ ਇਹ ਕਹਿੰਦਾ ਹੈ ਕਿ ਬਈ ਬੀਜੇਪੀ ਦੀ ਜਿਹੜੀ ਸੰਕਲਪ ਯਾਤਰਾ ਹੈ ਉਹਦਾ ਉਹਦਾ ਹਿੱਸਾ ਬਣ ਕੇ ਚੱਲਦਾ ਹੈ ਤੇ ਇਹ ਕਹਿੰਦਾ ਵੀ ਇਸ ਵਾਰ ਤੋਂ ਬਈ ਬੀਜੇਪੀ ਫਿਰ ਜੀਤੇਗੀ, ਤਾਂ ਫਿਰ ਕੀ ਮਤਲਬ ਨਿਕਲਦਾ ਹੈ, ਕੀ ਰਿਜ਼ਲਟ ਨਿਕਲਦਾ ਹੈ? ਸੋ ਇਹ ਇਹ ਜਿਹੜੇ ਸਾਨੂੰ ਸਾਡੇ ਅੰਦੋਲਨ ਨੂੰ ਸਰਕਾਰ ਦੇ ਉੱਤੇ ਦਬਾਅ ਬਹੁਤ ਬਣਿਆ ਸੀ, ਇਹਨਾਂ ਲੋਕਾਂ ਨੇ ਉੱਥੇ ਜਾ ਕੇ ਉਹ ਸਾਡੇ ਦਬਾਅ ਨੂੰ ਕਮਜ਼ੋਰ ਕੀਤਾ। ਮੈਂ ਇਹ ਵੀ ਕਹੂੰਗਾ ਕਿ ਇਹਨਾਂ ਨੇ ਪਹਿਲਾਂ ਹੀ ਚੋਣਾਂ 'ਚ ਜਾ ਕੇ ਐਸਕੇਐਮ ਤੋੜਿਆ, ਜਿਹੜਾ ਇੱਕ ਬਹੁਤ ਵੱਡਾ ਫੋਰਮ ਪੂਰੇ ਦੇਸ਼ ਲੈਵਲ ਦਾ ਫੋਰਮ ਬਣ ਚੁੱਕਿਆ ਸੀ। ਪੂਰੇ ਦੇਸ਼ ਦੀਆਂ ਪੋਲੀਟੀਕਲ ਧਿਰਾਂ ਇਹ ਤੋਂ ਡਰਨ ਲੱਗ ਗਈਆਂ ਸੀ। ਉਸ ਫੋਰਮ ਨੂੰ ਸਰਕਾਰ ਦੀ ਸ਼ਹਿ ਤੇ ਇਹਨਾਂ ਲੋਕਾਂ ਨੇ ਚੋਣਾਂ ਲੜ ਕੇ ਉਹ ਸਾਰਾ ਫੋਰਮ ਦਾ ਬੇੜਾ ਗਰਕ ਕੀਤਾ। ਔਰ ਅਸੀਂ ਤਾਂ ਉਹ ਫੋਰਮ ਨੂੰ ਯਾਰ ਜਿਹੜਾ ਨਾਨ ਪੋਲੀਟੀਕਲ ਵਿਚਾਰ ਲੈ ਕੇ ਚੱਲਿਆ ਸੀ ਉਸ ਵੇਲੇ ਵੀ, ਅਸੀਂ ਤਾਂ ਉਹ ਵਿਚਾਰ ਨੂੰ ਬਚਾ ਰਹੇ ਹਾਂ।
ਇਹ ਸਾਰੇ ਇਸ ਸਾਰੇ ਮਸਲਿਆਂ ਦੇ ਦਰਮਿਆਨ ਕਿਸਾਨਾਂ ਦੀ ਜਿਹੜੀ ਅਗਵਾਈ ਹੈ, ਜੇ ਉਹ ਵੀ ਧਿਰਾਂ ਕਹਿੰਦੀਆਂ ਨੇ ਕਿ ਅਸੀਂ ਵੀ ਕਿਸਾਨਾਂ ਦੀ ਅਗਵਾਈ ਕਰ ਰਹੇ ਹਾਂ, ਤੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਤੁਸੀਂ ਕਹਿੰਦੇ ਹੋ ਅਸੀਂ ਵੀ ਕਿਸਾਨੀ ਮੰਗਾਂ ਲੈ ਕੇ ਚੱਲੇ ਹਾਂ, ਤੇ ਚਾਹੇ ਵੱਡੀਆਂ ਨੇ ਪਰ ਅਸੀਂ ਉਹਦੇ ਲਈ ਸੰਘਰਸ਼ ਕਰ ਰਹੇ ਹਾਂ, ਤਾਂ ਫਿਰ ਕਿਸਾਨਾਂ ਨੂੰ ਕੀ ਸਮਝ ਕੀ ਸਮਝਣ ਉਹ ਕਿ ਉਹਨਾਂ ਦੀ ਅਗਵਾਈ ਕਰਦੀ ਧਿਰ ਕੌਣ ਹੈ, ਕਿਹੜੇ ਮਸਲਿਆਂ ਦੀ ਅਗਵਾਈ ਉਹਨਾਂ ਦੀ ਸਹੀ ਤਰੀਕੇ ਦੇ ਨਾਲ ਹੋ ਰਹੀ ਹੈ?
ਦੇਖੋ, ਸਵਾਲ ਇਹ ਆ ਵੀ ਜੇ ਤਾਂ ਸਾਡੇ ਉਹ ਵੀਰ ਦਿੱਲੀ ਦੇ ਬਹੁਤ ਰਸਤੇ ਹੋਰ ਨੇ, ਕੇਵਲ ਆਹ ਦੋ ਤਾਂ ਨਹੀਂ ਜਿਹੜੇ ਅਸੀਂ ਰੋਕੀ ਬੈਠੇ ਹਾਂ, ਹੋਰ ਬਹੁਤ ਸਾਰੇ ਰਸਤੇ ਨੇ, ਹੋਰ ਕਿਸੇ ਮੈਦਾਨ 'ਚ ਆ ਕੇ ਬਹਿ ਜਾਂਦੇ, ਜੰਮ ਕੇ ਬਹਿ ਜਾਂਦੇ, ਅਸੀਂ ਮੰਨ ਲੈਂਦੇ। ਹੁਣ ਸਾਡਿਆਂ ਨੂੰ ਸਾਨੂੰ ਸਰਕਾਰ ਨੇ ਕਿਹਾ ਕਿ ਵੀ ਤੁਸੀਂ ਟਰੈਕਟਰ ਟਰਾਲੀਆਂ ਛੱਡੋ ਤੇ ਪੈਦਲ ਆ ਜਾਓ। ਅਸੀਂ ਪੈਦਲ ਜਾਣ ਵਾਸਤੇ ਸਾਡਾ ਯੂਪੀ, ਸਾਡਾ ਬਿਹਾਰ ਤੇ ਸਾਡਾ ਕਰਨਾਟਕਾ, ਉੱਥੋਂ ਜਥੇ ਤੁਰੇ। ਉਹਨਾਂ ਜਥਿਆਂ ਨੂੰ ਸਾਰਿਆਂ ਨੂੰ ਡਿਟੇਨ ਕੀਤਾ ਸਰਕਾਰ ਨੇ, ਨਹੀਂ ਜਾਣ ਦਿੱਤਾ ਦਿੱਲੀ 'ਚ। ਹੁਣ ਇਹਨਾਂ ਨੂੰ ਦਿੱਲੀ 'ਚ ਗਏ ਨੇ ਪਰਮਿਸ਼ਨ ਲੈ ਕੇ, ਦਿੱਲੀ 'ਚ ਜਾ ਕੇ ਆਏ ਨੇ। ਇੱਕ ਗੱਲ, ਹੁਣ ਜੇ ਤੁਸੀਂ ਦਿੱਲੀ 'ਚ ਜਾ ਵੜੇ ਵਧੀਆ ਗੱਲ ਹੈ, ਤੁਸੀਂ ਜਾ ਵੜੇ, ਤੁਸੀਂ ਉੱਥੇ ਬਹਿ ਜਾਓ, ਮਨਾ ਕੇ ਤਾਂ ਆਓ ਕੁਛ। ਇੱਕ ਦਿਨ ਉੱਥੇ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਤੇ ਇਹ ਬਿਆਨਬਾਜ਼ੀ ਕਰਕੇ ਆ ਜਾਣਾ ਕਿ ਮੰਗ ਬਹੁਤ ਵੱਡੀ ਹੈ, ਇਹਦਾ ਮਤਲਬ ਸਰਕਾਰ ਨੂੰ ਤਕੜੀ ਕਰਕੇ ਆਏ ਆ, ਮਜ਼ਬੂਤ ਕਰਕੇ ਆਏ ਆ ਕਿ ਬਈ ਤੁਸੀਂ ਫਿਰ ਬੇਫਿਕਰ ਹੋ ਜਾਓ, ਮੰਗ ਬਹੁਤ ਵੱਡੀ ਹੈ, ਇਹ ਐ ਨਹੀਂ ਦਿੱਤੀ ਜਾ ਸਕਦੀ, ਅਸੀਂ ਮੰਨਦੇ ਹਾਂ, ਇਹ ਕਹਿ ਕੇ ਆਏ ਆ। ਹੁਣ ਉਹਨਾਂ ਨੂੰ ਲੋਕਾਂ ਨੇ ਪਹਿਚਾਨਣਾ ਹੈ ਕਿ ਭਾਈ ਕੌਣ ਤੁਹਾਨੂੰ ਠੀਕ ਲੱਗਦਾ ਹੈ ਉਹਦੇ ਉਹਦਾ ਉਹਦੇ ਉਸ ਮੈਦਾਨ 'ਚ। ਜੇ ਤਾਂ ਤੁਹਾਨੂੰ ਲੱਗਦਾ ਹੈ ਕਿ ਐਮ ਐਸ ਪੀ ਦੀ ਗਰੰਟੀ ਲੈਣੀ ਹੈ, ਅਗਰ ਤੁਹਾਨੂੰ ਲੱਗਦਾ ਕਰਜ਼ ਮੁਕਤੀ ਹੋਣੀ ਚਾਹੀਦੀ ਹੈ, ਅਗਰ ਤੁਹਾਨੂੰ ਲੱਗਦਾ ਹੈ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮਿਲਣੀ ਚਾਹੀਦੀ ਹੈ, ਅਗਰ ਤੁਸੀਂ ਸਮਝਦੇ ਹੋ ਕਿ ਲਖੀਮਪੁਰ ਵਾਲਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਤੇ ਜੇ ਤੁਸੀਂ ਚਾਹੁੰਦੇ ਹੋ ਨਾ ਕਿ ਭਾਰਤ ਡਬਲਯੂ ਟੀ ਓ ਚੋਂ ਬਾਹਰ ਆਵੇ, ਹੋਰ ਮੁੱਦੇ ਜਿਹੜੇ ਨੇ ਉਹ ਕਿਸਾਨਾਂ ਦੇ ਮਸਲੇ ਹੱਲ ਹੋਣ, ਤਾਂ ਫਿਰ ਲੋਕਾਂ ਨੂੰ ਅੱਜ ਪਹਿਚਾਣ ਕਰਕੇ ਮੈਦਾਨ 'ਚ ਆਉਣਾ ਚਾਹੀਦਾ। ਲੋਕ ਵੱਡੀ ਪੱਧਰ ਦੇ ਉੱਤੇ ਮੋਰਚਿਆਂ ਦੇ ਵਿੱਚ ਡਟ ਵੀ ਰਹੇ ਨੇ।
ਕੁਝ ਜਥੇਬੰਦੀਆਂ ਨੇ ਤੁਹਾਡਾ ਇੱਕ ਪ੍ਰੋਗਰਾਮ ਸੀਗਾ ਜਿਹੜਾ ਰੇਲ ਰੋਕੋ ਦਾ, ਉਹ ਵੀ ਲਾਗੂ ਕੀਤਾ ਸੀ। ਚਾਰ ਕਿਸਾਨ ਜਥੇਬੰਦੀਆਂ ਨੇ, ਐਸਕੇਐਮ ਦਾ ਹਿੱਸਾ ਹੀ ਨੇ ਉਹ, ਉਹਨਾਂ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋ ਰਹੀ ਹੈ?
ਨਹੀਂ, ਉਹਨਾਂ ਨਾਲ ਗੱਲਬਾਤ ਕੋਈ ਨਹੀਂ ਹੋ ਰਹੀ। ਵਧੀਆ ਗੱਲ ਆ, ਮੈਂ ਕਹਿੰਦਾ ਜਿਹਨੇ ਸਾਥ ਦਿੱਤਾ ਅਸੀਂ ਧੰਨਵਾਦ ਕੀਤਾ ਉਹਨਾਂ ਦਾ, ਅਸੀਂ ਅੱਜ ਵੀ ਧੰਨਵਾਦ ਕਰਾਂਗੇ ਅਗਰ ਕੋਈ ਇਸ ਮੋਰਚੇ ਦਾ। ਦੇਖੋ, ਉਹ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਕਦੇ ਵੀ ਪ੍ਰੋਗਰਾਮ ਸਾਂਝੇ ਸਟੇਜ ਤੇ ਕੀਤਾ ਅੱਜ ਤਾਈਂ? ਅੱਜ ਤਾਈਂ ਸਾਂਝੀ ਸਟੇਜ ਨਹੀਂ ਲਈ। ਜਦੋਂ ਸਾਡੇ ਨਾਲ ਤੁਹਾਡੀ ਸਟੇਜ ਹੀ ਨਹੀਂ ਸਾਂਝੀ ਲੱਗਣੀ ਤੇ ਤੁਸੀਂ ਜਿਹੜਾ ਮਰਜ਼ੀ ਮੋਰਚਾ ਨੱਪ ਕੇ ਬਹਿ ਜਾਓ ਯਾਰ, ਕੀ ਰੌਲਾ ਇਸ ਗੱਲ ਦਾ? ਤਾਂ ਉਸ ਵੇਲੇ ਹੁਣ ਉਹਨਾਂ ਵੱਲੋਂ ਕਿਹਾ ਕੀ ਗਿਆ? ਦੇਖੋ, ਸਵਾਲ ਕਿੱਡੇ ਕਿੱਡੇ ਵੱਡੇ ਨੇ ਜਿਹੜੇ ਜਿਹੜੇ ਪਰਦੇ 'ਚ ਨੇ, ਪਬਲਿਕ ਨੂੰ ਨਹੀਂ ਪਤਾ। ਉਹ ਕੀ ਹੈ, ਮਾਈਕ ਤੇ ਇੰਟਰਵਿਊ 'ਚ ਤਾਂ ਬੋਲਦੇ ਆ ਕਿ ਅਸੀਂ ਨੰਗੇ ਪੈਰੀਂ ਜਾਣ ਨੂੰ ਤਿਆਰ ਹਾਂ, ਮਨਾਉਣ ਜਾਣ ਲਈ ਤਿਆਰ ਹਾਂ। ਉੱਥੇ ਤਾਂ ਨੰਗੇ ਪੈਰੀ ਕਹਿ ਰਹੇ ਨੇ ਤੁਹਾਡੇ ਮਾਈਕਾਂ ਦੇ ਸਾਹਮਣੇ, ਲੇਕਿਨ ਸਾਨੂੰ ਚਿੱਠੀ ਲਿਖ ਰਹੇ ਨੇ, ਜਿਹੜੀ ਚਿੱਠੀ 'ਚ ਲਿਖਦੇ ਨੇ ਕਿ dalewal ਪਹਿਲਾਂ ਇਸ ਗੱਲ ਦੀ ਗਲਤੀ ਮੰਨੇ ਕਿ ਮੈਂ ਐਸਕੇਐਮ ਨਾਨ ਪੋਲੀਟੀਕਲ ਬਣਾਇਆ, ਮੈਂ ਗਲਤ ਕੀਤਾ। ਯਾਰ ਮੈਂ ਗਲਤ ਕੀਤਾ ਹੈ ਯਾਰ, ਐਸਕੇਐਮ ਨੂੰ ਨੂੰ ਰਾਜਨੀਤਿਕ ਪਾਰਟੀਆਂ ਬਣਾ ਕੇ ਬੇੜਾ ਤਾਂ ਗਰਕ ਤੁਸੀਂ ਕੀਤਾ। ਅਸੀਂ ਉਸ ਸੰਵਿਧਾਨ ਨੂੰ, ਉਸ ਸਿਧਾਂਤ ਨੂੰ, ਜਿਹੜੇ ਸਿਧਾਂਤ ਤੇ ਅੰਦੋਲਨ ਸ਼ੁਰੂ ਹੋਇਆ ਸੀ, ਅਸੀਂ ਤਾਂ ਉਹਨੂੰ ਬਚਾ ਕੇ ਅੱਗੇ ਲਿਜਾ ਲਿਜਾਣ ਦੀ ਦਾ ਯਤਨ ਕਰ ਰਹੇ ਹਾਂ ਔਰ ਉਹਨਾਂ ਮੰਗਾਂ ਦੇ ਉੱਤੇ ਅਸੀਂ ਲੜ ਰਹੇ ਹਾਂ। ਤਾਂ ਇਹ ਸਾਡੀ ਸਾਨੂੰ ਇਹ ਕਹਿਣਾ ਵੀ ਇਹ ਗਲਤੀ ਮੰਨਣ, ਇਹਦਾ ਮਤਲਬ ਕੀ ਇਹ ਏਕਤਾ ਕਰਨ ਵਾਲਾ ਰਸਤਾ ਹੈ? ਅਸੀਂ ਇਹ ਕਿਹਾ ਕਿ ਭਾਈ ਚੋਣਾਂ ਦਾ ਰਸਤਾ ਛੱਡ ਕੇ ਆਹ ਸਾਡਾ ਇੱਕ ਸਿਧਾਂਤ ਹੈ, ਇਹ ਸਿਧਾਂਤ ਦੇ ਨਾਲ ਜਿਹੜੇ ਵੀ ਵੀਰ ਸਾਡੇ ਨਾਲ ਆ ਕੇ ਲੜਨਾ ਚਾਹੁੰਦੇ ਨੇ, ਅੰਦੋਲਨ ਦਾ ਹਿੱਸਾ ਬਣਨਾ ਚਾਹੁੰਦੇ ਆ, ਅਸੀਂ ਸਾਰਿਆਂ ਨੂੰ welcome ਕਰਾਂਗੇ। ਹੁਣ ਉਹਦੀ ਬਜਾਏ ਇਹ ਕਹਿਣ ਕਿ ਨਾ ਜੀ ਆਹ ਤੁਹਾਡੇ ਸਿਧਾਂਤ ਤਾਂ ਛੱਡੋ, ਤੁਸੀਂ ਗਲਤੀ ਮੰਨ ਕੇ ਸਾਡੇ ਚ ਆਉਣੇ ਹੋ। ਯਾਰ ਅਸੀਂ ਤਾਂ ਲੜਾਈ ਲੜ ਰਹੇ ਹਾਂ, ਅਸੀਂ ਮੈਦਾਨ ਮੱਲੀ ਬੈਠੇ ਹਾਂ, ਤੇ ਤੁਸੀਂ ਸਾਨੂੰ ਮਤਲਬ ਪਿਛਾਂਹ ਮੋੜਨਾ ਚਾਹੁੰਦੇ ਆ ਕਿ ਜੀ ਇਹ ਲੜਾਈ ਛੱਡੋ ਤੇ ਤੁਸੀਂ ਸਾਡੇ 'ਚ ਇੱਥੇ ਆ ਕੇ ਬੈਠੋ ਜਿੱਥੇ ਅਸੀਂ ਬੈਠੇ ਹਾਂ। ਇਹ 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 ਕੀ ਲੜਾਈ ਲੜਨ ਵਾਲੀ ਤੇ ਲੜਾਈ ਜਿੱਤਣ ਵਾਲੀ ਗੱਲ ਹੈ?
ਕਾਰਨ ਕੀ ਲੱਗਦਾ ਕਿ ਉਹਨਾਂ ਦੇ ਵੱਲੋਂ ਕਹਿ ਦਿੱਤਾ ਜਾਂਦਾ ਕਿ ਮੰਗ ਬਹੁਤ ਵੱਡੀ ਹੈ, ਪਰ ਜੇ ਕੱਲ੍ਹ ਨੂੰ ਵੀ ਮੰਗ ਤੁਸੀਂ ਲੈ ਕੇ ਜਾਣੀ ਹੈ, ਕੱਲ੍ਹ ਨੂੰ ਵੀ ਤੁਹਾਨੂੰ ਫਿਰ ਇਸ ਤਰ੍ਹਾਂ ਤਾਂ ਕੋਈ ਥਾਲੀ 'ਚ ਪਾ ਕੇ ਦੇ ਕੇ ਲੱਗਿਆ ਨਹੀਂ ਤੁਹਾਨੂੰ ਪ੍ਰੋਟੈਸਟ, ਮੁਜ਼ਾਹਰਾ, ਕੋਈ ਧਰਨਾ ਪ੍ਰਦਰਸ਼ਨ ਤਾਂ ਕਰਨਾ ਹੀ ਪਏਗਾ।
ਲੋਕਾਂ ਨੂੰ ਇਹ ਪਹਿਚਾਨਣੇ ਪੈਣਗੇ ਕਿ ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਕਿ ਬਹੁਤ ਸਾਰੀਆਂ ਧਿਰਾਂ ਨੇ, ਬਹੁਤ ਸਾਰੀਆਂ ਧਿਰਾਂ ਨੇ ਜਿਹੜੀਆਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਚਾਹੁੰਦੀਆਂ, ਬਹੁਤ ਸਾਰੀਆਂ ਧਿਰਾਂ ਨੇ ਜਿਹੜੀਆਂ ਕਿਸਾਨ ਦੀ ਕਰਜ਼ ਮੁਕਤੀ ਨਹੀਂ ਚਾਹੁੰਦੀਆਂ, ਬਹੁਤ ਸਾਰੀਆਂ ਧਿਰਾਂ ਨੇ ਜਿਹੜੀਆਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨਹੀਂ ਚਾਹੁੰਦੀਆਂ। ਇਹ ਬਹੁਤ ਸਾਰੀਆਂ ਧਿਰਾਂ ਵਿੱਚੋਂ ਇਹ ਜਿਹੀਆਂ ਨੇ ਜਿਹੜੇ ਚਾਹੁੰਦੇ ਨੇ ਕਿ ਜਿੰਨਾ ਚਿਰ ਆਹ ਕਿਸਾਨਾਂ ਕੋਲੇ ਜ਼ਮੀਨ ਆ, ਇਹ ਸਾਡੇ ਵੋਟਰ ਤੇ ਸਾਡਾ ਕੇਡਰ ਨਹੀਂ ਬਣਦੇ। ਜਿੱਦੇ ਇਹਨਾਂ ਦੀ ਜ਼ਮੀਨ ਵਿਕ ਗਈ, ਕਰਜ਼ਾ ਇਹਨਾਂ ਦੀ ਜ਼ਮੀਨ ਖਿੱਚ ਕੇ ਲੈ ਗਿਆ, ਇਹ ਮਜ਼ਦੂਰ ਬਣ ਗਏ, ਇਹ ਸਾਡਾ ਕੇਡਰ ਤੇ ਸਾਡੀ ਵੋਟ ਬਣ ਗਏ।
ਜਿਹੜੇ ਇਹ ਸੋਚ ਕੇ ਚੱਲਦੇ ਨੇ।
ਇਹਨਾਂ ਚੋਂ ਸਾਰਿਆਂ ਚੋਂ ਇਸ ਤਰ੍ਹਾਂ ਦੇ ਲੋਕ ਵੀ ਹੈਗੇ?
ਦੇਖੋ, ਮੈਂ ਮੈਂ ਤਾਂ ਬੜਾ ਕਲੀਅਰ ਹਾਂ ਇਸ ਗੱਲ ਦੇ ਉੱਤੇ, ਇਹ ਲੋਕਾਂ ਨੂੰ ਪਹਿਚਾਨਣੇ ਚਾਹੀਦੇ ਆ। ਜਿਹੜੇ ਲੋਕਾਂ ਨੇ ਸ਼ਰੇਆਮ ਕਿਹਾ ਹੈ ਕਿ ਅਗਰ ਤੁਸੀਂ ਕਿਸਾਨ ਦੀ ਕਰਜ਼ ਮੁਕਤੀ ਦੀ ਗੱਲ ਕਰਨੀ ਆ ਤਾਂ ਫਿਰ ਅਸੀਂ ਸੋਚਾਂਗੇ ਵੀ ਅਸੀਂ ਐਸਕੇਐਮ ਨਾਲ ਰਹਿਣਾ ਹੈ ਕਿ ਨਹੀਂ ਰਹਿਣਾ, ਤੇ ਇਹਦਾ ਕੀ ਰਿਜ਼ਲਟ ਨਿਕਲਦਾ, ਕੀ ਅਰਥ ਨਿਕਲਦਾ ਇਹਦਾ? ਸਪਸ਼ਟ ਹੈ ਕਿ ਕਿਸਾਨ ਦੀ ਕਰਜ਼ ਮੁਕਤੀ ਨਹੀਂ ਚਾਹੁੰਦੇ, ਤੇ ਜੇ ਕਿਸਾਨ ਦੀ ਕਰਜ਼ ਮੁਕਤੀ ਨਹੀਂ ਚਾਹੁੰਦੇ ਤਾਂ ਫਿਰ ਇਹਦਾ ਮਤਲਬ ਕਿਸਾਨ ਦੀ ਜ਼ਮੀਨ ਕਰਜ਼ੇ ਨਾਲ ਹੀ ਕਿਸਾਨ ਦੀ ਜ਼ਮੀਨ ਜਾਣੀ ਹੈ। ਇਹਦਾ ਮਤਲਬ ਤੁਸੀਂ ਲੁਕਵੇਂ ਰੂਪ ਦੇ ਵਿੱਚ ਭੇੜੀਆਂ ਦੇ ਰੂਪ 'ਚ ਬੈਠੇ ਹੋ ਕਿ ਕਿਸਾਨ ਦੀ ਕਿਵੇਂ ਜ਼ਮੀਨ ਜਾਵੇ ਤੇ ਕਿਵੇਂ ਇਹਨੂੰ ਅਸੀਂ ਹੜੱਪ ਕਰੀਏ।
ਆਖਰੀ ਸਵਾਲ ਮੇਰਾ dalewal ਸਾਹਿਬ ਇਹ ਹੈ ਕਿ ਡੱਬਵਾਲੀ ਬਾਰਡਰ ਤੇ ਵੀ ਕੁਝ ਟਰਾਲੀਆਂ ਜਿਹੜੀਆਂ ਪਹੁੰਚੀਆਂ ਨੇ, ਉਹ ਹੋਰ ਬਾਰਡਰ ਰੋਕਣ ਨੂੰ ਵੀ ਤੁਹਾਡਾ ਸੀਗਾ ਇਹ ਕਿ ਅਸੀਂ ਜਿਹੜੇ ਹੋਰ ਬਾਰਡਰ ਆ ਉਹ ਵੀ ਰੋਕਾਂਗੇ, ਉਹਨੂੰ ਲੈ ਕੇ ਤੁਹਾਡੀ ਹੁਣ ਕੀ ਹੈ ਜੀ?
ਹਾਂ, ਸਾਡਾ ਰਾਜਸਥਾਨ ਤੋਂ ਪਰਲੇ ਪਾਸੋਂ ਆ ਰਹੀਆਂ ਮਤਲਬ ਟਰਾਲੀਆਂ, ਇੱਕ ਸੰਗਰੀਏ ਦੇ ਨੇੜੇ ਤੇੜ ਕਿਤੇ ਉੱਥੇ ਵੀ ਇੱਕ ਮੋਰਚਾ ਲੱਗਿਆ ਹੋਇਆ। ਡੱਬਵਾਲੀ ਤੋਂ ਸਾਡੀਆਂ ਟਰਾਲੀਆਂ ਆਈਆਂ ਨੇ, ਉੱਥੇ ਉੱਥੇ ਵੀ ਮੋਰਚਾ ਲੱਗਿਆ ਹੋਇਆ। ਇਹ ਮੋਰਚੇ ਨੇ ਰਾਜ ਹਰਿਆਣੇ ਦੇ ਵਿੱਚ ਆਲਰੇਡੀ ਸਾਡੇ ਦੋ ਧਰਨੇ ਚੱਲ ਰਹੇ ਨੇ। ਫਤਿਹਾਬਾਦ ਦੇ ਵਿੱਚ ਸਾਡਾ ਧਰਨਾ, ਜਿਹੜੇ ਸਾਡੇ ਵੀਰ ਹੈਗੇ ਨੇ ਚਹਿਲ ਸਾਹਿਬ ਹੋਰੀ, ਉਹਨਾਂ ਵੱਲੋਂ ਧਰਨਾ ਲਗਾਤਾਰ ਰੈਗੂਲਰ ਉੱਥੇ ਚਲਾਇਆ ਜਾ ਰਿਹਾ। ਸੋ ਇਹ ਮਤਲਬ ਅਸੀਂ ਪ੍ਰੋਗਰਾਮ ਦਿੱਤਾ ਸੀਗਾ ਕਿ ਅਸੀਂ ਇਹਨੂੰ ਸਟਰੈਂਥਨ ਕਰਾਂਗੇ, ਹੋਰ ਵਧਾਵਾਂਗੇ, ਉਹ ਅਸੀਂ ਵਧਾਇਆ। ਹੁਣ ਅੱਗੇ ਮਤਲਬ ਲੋਕਾਂ ਨੇ ਹਾੜੀ ਵੀ ਕੱਟਣੀ ਹੈ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇਹ ਅਪੀਲ ਵੀ ਕਰਾਂਗੇ ਲੋਕਾਂ ਨੂੰ ਕਿ ਭਰਾਵੋ, ਇਹ ਉਹ ਲੜਾਈ ਨਹੀਂ ਰਹੀ ਜਿਹੜੀ ਆਪਾਂ ਦਿੱਲੀ 'ਚ ਬਹਿ ਕੇ ਲੜੇ ਆ। ਇਹ ਤੁਹਾਨੂੰ ਨਰੋਲ ਕਿਸਾਨੀ ਨੂੰ ਆਪਦੇ ਮੋਢਿਆਂ ਤੇ ਚੱਕਣੀ ਪੈਣੀ ਆ, ਲੜੋ ਇਹਨੂੰ। ਇੱਕ ਗੱਲ। ਦੂਜੀ ਗੱਲ ਹੈ ਕਿ ਅਸੀਂ ਐਮਐਸਪੀ ਦੇ ਨਾਲ ਨਾਲ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੰਗਦੇ ਹਾਂ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆ ਜਿਹੜੀ, ਜਿਹੜੇ ਲੋਕ ਆਪਣੇ ਆਪ ਨੂੰ ਮਜ਼ਦੂਰਾਂ ਦੇ ਮਜ਼ਦੂਰਾਂ ਦੇ ਅਲੰਬਰਦਾਰ ਮੰਨਦੇ ਨੇ, ਮੈਂ ਉਹਨਾਂ ਨੂੰ ਇਹ ਸਪਸ਼ਟ ਕਰਨਾ ਚਾਹੁੰਦਾ ਤੇ ਮੈਂ ਮਜ਼ਦੂਰ ਵਰਗ ਨੂੰ ਵੀ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਮੰਗਦੇ ਹਾਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਵੇ। ਅਗਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਹੈ, ਡਾਕਟਰ ਸਵਾਮੀਨਾਥਨ ਕੀ ਕਹਿੰਦਾ ਹੈ ਕਿ ਕਿਸਾਨਾਂ ਦੇ ਸਾਰੇ ਖਰਚੇ ਜੋੜੋ, ਫਿਰ ਉਹਦੇ ਉੱਤੇ ਪੰਜਾਹ ਪਰਸੈਂਟ ਨੂੰ ਮੁਨਾਫਾ ਦਿਓ। ਹੁਣ ਜੇਕਰ ਮਜ਼ਦੂਰ ਦੀ ਦਿਹਾੜੀ ਜੁੜਨੀ ਸ਼ੁਰੂ ਹੋ ਜੇ, ਜਿਹੜਾ ਅਸੀਂ ਮਜ਼ਦੂਰ ਨੂੰ ਝੋਨੇ ਦੀ ਲਵਾਈ ਦਿੰਦੇ ਹਾਂ ਉਹ ਜੁੜਨਾ ਸ਼ੁਰੂ ਹੋ ਜੇ, ਤੇ ਉਹ ਸਾਨੂੰ ਜਦੋਂ ਜੁੜਨਾ ਹੈ ਫਿਰ ਉਹਨੇ ਡੇਢਾ ਹੋ ਕੇ ਮਿਲਣਾ ਹੈ। ਜੇ ਅਸੀਂ ਤਿੰਨ ਹਜ਼ਾਰ ਝੋਨੇ ਦੀ ਲਵਾਈ ਦਿੰਦੇ ਹਾਂ ਤਾਂ ਸਾਨੂੰ ਮਿਲਣਾ ਪੰਦਰਾਂ ਸੌ ਰੁਪਈਆ ਉਹਦੇ 'ਚ ਮੁਨਾਫਾ। ਜੇਕਰ ਸਾਡਾ ਮਜ਼ਦੂਰ ਤਕੜਾ ਹੋ ਕੇ ਲੜਾਈ ਲੜੇ ਤੇ ਅਸੀਂ ਵੀ ਉਹਦਾ ਸਾਥ ਦਈਏ, ਝੋਨੇ ਦੀ ਲਵਾਈ ਦਸ ਹਜ਼ਾਰ ਹੋਵੇ ਤਾਂ ਫਿਰ ਸਾਨੂੰ ਦਸ ਹਜ਼ਾਰ ਦੇ ਇਹ ਵਿੱਚ ਦੇ ਦਸ ਹਜ਼ਾਰ ਤੇ ਮਜ਼ਦੂਰ ਨੂੰ ਦੇਵਾਂਗੇ ਅਸੀਂ।
ਮਜ਼ਦੂਰ ਸਮਰੱਥ ਹੋ ਜਾਏਗਾ, ਸੌਖਾ ਰੋਟੀ ਖਾਏਗਾ। ਔਰ ਉਹ ਦਸ ਹਜ਼ਾਰ ਸਾਨੂੰ ਫਸਲ ਦੇ ਰੇਟ ਦੇ ਵਿੱਚ ਮਿਲਣਾ ਹੈ ਤੇ ਨਾਲ ਉਹਨੇ ਕਿੰਨੇ ਲੈ ਕੇ ਆਉਣੇ ਆ? ਪੰਜ ਹਜ਼ਾਰ ਹੋਰ ਲੈ ਕੇ ਆਉਣਾ ਹੈ। ਤੋ ਕਿੱਲੇ ਮਗਰ ਸਾਨੂੰ ਮਜ਼ਦੂਰ ਨੂੰ ਦਿੱਤੀ ਦਿਹਾੜੀ, ਜਿੰਨੀ ਅਸੀਂ ਵੱਧ ਦਿਹਾੜੀ ਤੇ ਵੱਧ ਝੋਨੇ ਦੀ ਲੁਆਈ ਮਜ਼ਦੂਰ ਨੂੰ ਦੇਵਾਂਗੇ, ਉਹਦਾ ਸਮਝ ਲਓ ਓਨਾ ਹੀ ਪੰਜਾਹ ਪਰਸੈਂਟ ਤੁਹਾਨੂੰ ਹਰ ਕਿੱਲਾ ਵੱਧ ਦਿੰਦਾ ਜਾਏਗਾ। ਸੋ ਐਡੀ ਵੱਡੀ ਮਤਲਬ ਮਜ਼ਦੂਰ ਦੀ ਤੇ ਕਿਸਾਨ ਦੀ ਸਾਂਝ ਹੈ ਸਾਡੀ ਇਸ ਮੰਗ 'ਚ, ਔਰ ਅਸੀਂ ਮਜ਼ਦੂਰ ਤੇ ਕਿਸਾਨ ਦੀ ਸਾਂਝੀ ਲੜਾਈ ਲੜ ਰਹੇ ਹਾਂ। ਤੋ ਇਸ ਕਰਕੇ ਮਜ਼ਦੂਰਾਂ ਨੂੰ ਵੀ ਮਹਿਸੂਸ ਕਰਨਾ ਚਾਹੀਦਾ ਹੈ ਕਿ ਇਹ ਲੜਾਈ ਭਾਈ ਇਕੱਲੇ ਕਿਸਾਨਾਂ ਦੀ ਨਹੀਂ ਹੈ, ਇਹ ਲੜਾਈ ਤੁਹਾਡੀ ਵੀ ਹੈ। ਜਿਹੜੇ ਕੁਝ ਲੋਕ ਤੁਹਾਨੂੰ ਕਹਿੰਦੇ ਨੇ ਨਾ ਕਿ ਆ ਜਿਹੜੇ ਜੱਟ ਹੈ, ਇਹਨਾਂ ਨੇ ਜੀ ਜੱਟਪੁਣਾ ਕੀਤਾ, ਇਹਨਾਂ ਨੇ ਫਲਾਨਾ ਕੀਤਾ, ਇਹਨਾਂ ਗੱਲਾਂ 'ਚ ਨਾ ਆਓ। ਸਮਝੋ ਇਸ ਗੱਲ ਨੂੰ ਕਿ ਕਿਸਾਨ ਤੇ ਮਜ਼ਦੂਰ ਜਿਸ ਤਰੀਕੇ ਦੇ ਨਾਲ ਪਹਿਲਾਂ ਸਿਰ ਨਾਲ ਸਿਰ ਜੋੜ ਕੇ ਪੰਡ ਬੰਨ੍ਹਦੇ ਰਹੇ ਨੇ, ਇਹਨਾਂ ਨੂੰ ਉਸੇ ਤਰ੍ਹਾਂ ਏਕਤਾ ਬਣਾਉਣੀ ਪੈਣੀ ਹੈ। ਏਕਤਾ ਬਣਾਓ। ਜੇਕਰ ਜਿਹੜੇ ਲੋਕ ਇਹ ਕਹਿੰਦੇ ਨੇ ਨਾ, ਇਹਨਾਂ ਨੂੰ ਇਉਂ ਵੀ ਭੁਲੇਖਾ ਪਾਉਂਦੇ ਨੇ, ਇਉਂ ਵੀ ਕਹਿ ਦਿੰਦੇ ਨੇ ਕਿ ਲੱਗੂਗਾ ਪਤਾ ਜਦੋਂ ਹੁਣ ਇਹਨਾਂ ਦੀਆਂ ਜ਼ਮੀਨਾਂ ਖੁੱਸੀਆਂ ਤੇ ਇਹਨਾਂ ਨੂੰ ਵੀ ਇਹਨਾਂ ਨੂੰ ਵੀ ਟਿਫਨ ਚੱਕਣਾ ਪਿਆ। ਮੰਨ ਲਓ, ਮੈਂ ਮਜ਼ਦੂਰਾਂ ਨੂੰ ਪੁੱਛਣਾ ਚਾਹੁੰਦਾ, ਮੰਨ ਲਓ ਟਿਫਨ ਚੱਕਣਾ ਪੈ ਜਾਂਦਾ, ਜ਼ਮੀਨਾਂ ਖੁੱਸ ਜਾਂਦੀਆਂ ਨੇ, ਫਿਰ ਇੱਕ ਸੋਚੋ ਵੀ ਮਜ਼ਦੂਰਾਂ ਦੀ ਗਿਣਤੀ ਵਧੇਗੀ ਕਿ ਨਹੀਂ ਵਧੇਗੀ? ਤੇ ਜਦੋਂ ਮਜ਼ਦੂਰਾਂ ਦੀ ਗਿਣਤੀ ਵਧੀ ਤਾਂ ਮਜ਼ਦੂਰੀ ਘਟੇਗੀ ਕਿ ਨਹੀਂ ਘਟੇਗੀ? ਤੇ ਜਦੋਂ ਮਜ਼ਦੂਰੀ ਘਟੀ, ਫਿਰ ਰੋਟੀ ਕਿੱਥੋਂ ਖਾਵਾਂਗੇ? ਸੋ ਜਿਹੜੇ ਲੋਕ ਤੁਹਾਨੂੰ ਇਹ ਮੱਤਾਂ ਦੇ ਰਹੇ ਨੇ ਕਿ ਇਹਨਾਂ ਦੇ ਹੱਥ ਦੇ ਵਿੱਚ ਵੀ ਡੱਬਾ ਆਉਣ ਦਿਓ, ਉਹ ਭਰਾਵੋ ਸਾਡੇ ਵੀ ਦੁਸ਼ਮਣ ਨੇ ਤੇ ਤੁਹਾਡੇ ਵੀ ਦੁਸ਼ਮਣ ਨੇ। ਇਹਨਾਂ ਨੂੰ ਪਹਿਚਾਨਣ ਦੀ ਲੋੜ ਹੈ।
ਧੰਨਵਾਦ ਜੀ ਤਾਂ ਕ ਲੰਬੀ ਤੇ ਵਿਸਥਾਰਤ ਗੱਲਬਾਤ ਜਿਹੜੀ Jagjit Singh Dallewal ਹੋਰਾਂ ਦੇ ਨਾਲ ਹੋਈ ਹੈ।
ਧੰਨਵਾਦ।
ਫਿਲਹਾਲ ਇਸ ਮੁਲਾਕਾਤ ਦੇ ਵਿੱਚ ਇੰਨਾ ਹੀ। ਧੰਨਵਾਦ।